ਮਖਾਂ ਜਮੀ ਨਹੀਂ ਮੰਨਦਾ, ਚਾਹੇ ਕੁਛ ਮਰਜ਼ੀ।
ਆ ਹੁਣ ਦੇਖੀ, ਆ ਦੇਖੀ, ਉਹ ਮੈਂ ਕਰੀ, ਆ ਦੇਖ, ਉਹ ਮੰਨ ਗਿਆ, ਦੇਖ।
ਅੜੀ ਇਹ ਸਾਲੀ ਇਹੀ। ਅੜੀ ਇਹੀ ਜੀ, ਕਦੇ ਜੱਟ ਮੁੜਦਾ ਹੀ ਨਹੀਂ।
ਉਹ ਮੰਨ ਗਿਆ, ਦੇਖ, ਉਹ ਮੰਨ ਗਿਆ, ਦੇਖ।
ਮੰਨ ਗਿਆ, ਇਹ ਤਾਂ ਠੀਕ ਆ, ਇਹ ਤਾਂ।
ਹਾਂਜੀ, ਸਤਿ ਸ੍ਰੀ ਅਕਾਲ ਭਾਈ ਸਾਰੇ ਵੀਰਾਂ ਨੂੰ ਜੀ। ਤੁਹਾਨੂੰ ਮੈਂ ਦਿਖਾ ਰਿਹਾ ਜੀ ਇੱਕ ਚੀਜ਼ ਹੈ ਜਿਹੜੀ ਗਰਮੀ 'ਚ ਭਾਈ ਆਪਾਂ ਨੂੰ ਸਭ ਨੂੰ ਕਰਨੀ ਚਾਹੀਦੀ ਆ। ਆਪਣੇ ਖੇਤਾਂ ਦੇ ਵਿੱਚ ਵੀ ਲਾਭ ਵੀ ਰੱਖੋ, ਆਪਣੇ ਘਰੇ ਵੀ ਰੱਖੋ, ਕੋਠਿਆਂ ਦੇ ਉੱਪਰ ਚੀਜ਼ ਉਹ। ਗਰਮੀ ਦੇ ਵਿੱਚ ਵੀ ਪੁੰਨ ਹੁੰਦਾ ਚੀਜ਼ ਦਾ, ਮੈਂ ਦਿਖਾਉਣ ਲੱਗ ਰਿਹਾ। ਇੱਕ ਮਿੰਟ ਖੜੋ ਜੀ ਬਸ। ਤੇ ਮੈਂ ਤੁਹਾਨੂੰ ਦਿਖਾ ਰਿਹਾ, ਨਾਲ ਤਾਂ ਪਾਣੀ ਪਾ ਦਿੰਦੇ ਆਪਾਂ ਉਹਨਾਂ 'ਚ, ਨਾਲ ਦਿਖਾ ਰਹੇ ਆਪਾਂ ਪਾਣੀ ਕਾਹ 'ਚ ਪਾ ਰਹੇ ਹਾਂ ਜੀ। ਹਾਂਜੀ, ਆ ਦੇਖੋ ਜੀ, ਆਪਾਂ ਨੇ ਭਾਈ ਇੱਥੇ ਰੱਖੇ ਹੋਏ ਨੇ ਜਾਨਵਰਾਂ ਵਾਸਤੇ। ਦੇਖੋ ਪਾਣੀ ਪਾਉਣ ਨੂੰ, ਆ ਦੇਖੋ ਆ ਬੋਤਲਾਂ, ਆ ਦੇਖੋ ਇਹਦੇ ਵਿੱਚ ਪਾਣੀ ਪਾ ਦਿੰਦੇ ਆਪਾਂ। ਦੇਖੋ ਜਾਨਵਰ ਪਾਣੀ ਪੀਂਦੇ ਨੇ ਭਾਈ ਇੱਥੇ ਆ ਕੇ। ਆ ਦੇਖੋ ਜੀ, ਕੱਲੇ ਕੱਲੇ ਦਰਖਤ ਉੱਪਰ ਲਾਏ ਨੇ ਬਾਪੂ ਨੇ। ਹਾਂ ਪੁੱਤ, ਧਰ ਦੋ ਜੀ, ਧਰ ਦੋ, ਧਰ ਦੋ, ਧਰ ਦੋ। ਖੜ ਜਾ, ਫੜੀ, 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 ਫੜੀ। ਬਾਬਾ ਜੀ ਭਾਈ ਗੁਰੂ ਘਰ ਆਪਣੇ ਲਾਗੇ ਜਾਪ ਕਰਨਾ, ਸ਼ਾਮ ਨੂੰ 6 ਵਜੇ ਤੋਂ ਲੈ ਕੇ 7 ਵਜੇ ਤੱਕ ਜਾਪ ਕਰਿਆ ਕਰਨਗੇ ਜੀ ਆਪਣੇ ਗੁਰੂ ਘਰ। ਆ ਦੇਖੋ ਜੀ ਆਪਾਂ ਹੁਣ, ਹਾਂ ਪੁੱਤ, ਸਤਨਾਮ ਵਾਹਿਗੁਰੂ ਜਾਪ ਕਰਦੇ ਨੇ ਪੁੱਤ, ਸਤਨਾਮ ਵਾਹਿਗੁਰੂ। ਆ ਦੇਖੋ, ਆ ਹੁਣ ਤਾਂ ਦੇਖੋ, ਆ ਪੌਦ ਖੜੀ ਹੈ ਜੀ ਆਪਣੀ ਭਾਈ ਇੱਧਰ, ਇੱਧਰ ਆਪਣੀ ਪੌਦ ਖੜੀ ਹੈ ਜੀ। ਆ ਦੂਜੀ ਪੌਦ ਖੜੀ ਹੈ ਆਪਣੀ, ਆ ਦੇਖੋ, ਇੱਕ ਆ ਖੜਿਆ ਪੌਦ ਆਪਣੀ, ਕੋ ਪਰਾਂ ਖੜੀ ਹੈ ਪੌਦ ਆਪਣੀ। ਹਾਂ, ਓ ਬੌਲੇ, ਕਿੱਧਰ ਭੱਗ ਗਿਆ ਇੱਧਰ ਤੂੰ? ਚਲੋ ਪਰਾਂ ਚੱਲੇ ਪਾਪਾ ਉੱਧਰ।
ਡੈਡੀ, ਉਧਰ ਕਿਵੇਂ ਹੋਇਆ ਸੀ ਮੰਡੀ ਚ ਮੇਰੇ ਨਾਲ? ਡੈਡੀ, ਮੰਡੀ ਚ ਕੱਲ ਸਮਝਾ ਦੇ ਕੋਈ ਉੱਪਰ ਮੰਡੀ ਚ ਗਏ ਤੇ ਜਿੱਦਾਂ ਹੀ ਇਹ ਗਿੱਲੀ ਮਿੱਟੀ ਚ ਡਿੱਗਿਆ ਸੀ।
ਇਹਦਾ ਪੁੱਤ ਬੌਲਾ ਜਮੀ।
ਮੇਰੇ ਤੇ ਚੱਪਲਾਂ।
ਇੱਧਰ, ਇੱਧਰ ਦੀ ਆ, ਇੱਧਰ ਦੀ, ਇੱਧਰ ਦੀ ਆ, ਚਲੋ। ਨੀਚੇ ਪੁੱਤ, ਦੀਦੂ, ਨਾ ਹੋ ਗਿਆ ਪੁੱਤ, ਨਾ ਹੋ ਗਿਆ ਨਾ। ਬਾਬਾ ਚਲੋ ਪੁੱਤ, ਖੇਡੀ ਚਲੋ, ਕੋਈ ਚੱਕਰ ਨਹੀਂ, ਆ ਜਾਓ। ਚਲੋ, ਉਰਾਂ ਦੀ, ਉਰਾਂ ਦੀ, ਉਰਾਂ ਦੀ, ਉਰਾਂ ਦੀ। ਆਓ ਚੱਲੇ ਆਪਾਂ ਉਧਰ ਟਰੈਕਟਰ ਕੋਲੇ ਆਪਣੇ ਕੋਲੇ। ਤੁਰ ਪਓ, ਚਲੋ, ਐਂ ਸਿੱਧਾ ਰਹਿ ਜਾਓ ਪੁੱਤ।
ਲੱਡੂ ਲੈ ਲਓ ਜੀ ਭਾਈ, ਲੱਡੂ। 20 ਰੁਪਏ। ਸਾਹਿਬ ਤੋਂ ਤਾਂ ਟੱਪੇ ਨਹੀਂ ਆਇਆ, ਟੱਪ ਕੇ ਦਿਖਾਈ।
ਟੱਪੀ ਤਾਂ। ਇਹ ਲੈ। ਓ ਤੇ ਮਾਰੀ ਛਾਲ ਓਏ।
ਉੱਥੇ ਤੱਕ ਮਾਰੂ ਮੈਂ।
ਇਹ, ਓ ਮਾਰੀ ਛਾਲ। ਇੱਧਰ, ਇੱਧਰ ਚਲੋ, ਇੱਧਰ ਚਲੋ, ਅੱਗੇ, ਅੱਗੇ, ਅੱਗੇ।
ਜਿੱਦਾਂ ਹੋ ਗਿਆ।
ਉੱਤੇ ਤਾਂ ਪਰਾਂ ਭੱਜੋ ਤਾਂ ਕੋਈ ਨਹੀਂ। ਡਰਦੀ ਹੈ ਆਵਾਜ਼, ਕੁੱਤੇ ਤੋਂ ਡਰਦੀ ਕੋਈ ਨਹੀਂ ਪੁੱਤ। ਚਲ ਆ ਗਿਆ। ਉਹ ਭਾਈ ਫੋਨ ਵਾਲਾ ਕਾਲੀ ਬਾਬੇ ਦਾ ਤੇਰੇ ਫੋਨ ਤੇ। ਉਹ ਮੱਘਰ ਸਿਆਂ, ਤੇਰੇ ਫੋਨ ਤੇ ਬਾਬੇ ਕਾਲੀ ਦਾ ਫੋਨ ਆ ਰਿਹਾ। ਕਾਲੀ ਬਾਬੇ ਦਾ। ਕਰਦੇ ਗੱਲ, ਖੜ ਜਾ, ਮੈਂ ਬਲੌਗ ਕਰ, ਖੜ ਜਾ। ਇੱਧਰ ਵੀ ਤਾਂ ਇੱਕ ਮਿੰਟ ਛੱਡੀ, ਫਿਰ ਪਰਾਂ ਜਾ ਪੁੱਤ। ਆ ਦੇਖੋ ਜੀ ਕੁੱਤਾ ਜਿਹੜਾ ਕਹਿੰਦਾ ਡੌਗੀ ਆ ਭਾਈ ਆਪਣੇ, ਬੈਠਾ ਰਹਿੰਦਾ ਉਰੇ ਖੇਤ। ਇਹ ਖਾਂਦਾ ਜੀ ਚੂਹੀਆਂ ਹੁਣ, ਆ ਦੇਖੋ, ਆ ਪਿਆ। ਆ ਦੇਖੋ ਜੀ, ਹਾਂ ਭਾਈ, ਤੈਨੂੰ ਮਿਲੀ ਚੂਹੀ ਚਾਹੀਦੀ ਨਾ ਕੋਈ? ਹੈ ਓਏ।
ਹਾਂ, ਉਹ ਦੇਖੀਂ ਕੀ ਖਾਏਗਾ? ਹੈਂ, ਖਾਏਗਾ ਚੂਹੀ? ਹੋ ਖਾਇਆ ਪਰਾਂ ਚੂਹੀ ਹੈ, ਭੱਜ। ਖਾ ਖਾ। ਆ ਲਓ ਜੀ, ਮੱਘਰ ਤੇ ਬਾਪੂ ਭਾਈ ਲੱਗ ਰਹੇ ਨੇ ਕੱਖ ਵੱਢਣ ਚਰੀ। ਆ ਦੇਖੋ ਜੀ, ਟਰੈਕਟਰ ਵੀ ਲਿਬੜ ਗਿਆ ਭਾਈ ਆਪਣਾ। ਹੁਣ ਦੇਖੋ, ਖੇਤ ਬੰਨੇ ਭਾਈ ਕੰਮ ਕਰਦਿਆਂ ਤਾਂ ਥਾਂ ਤੇ ਲਿਬੜ ਜਾਂਦਾ। ਹੁਣ ਸਫਾਈ ਇਹਦੀ ਕਰਾਂਗੇ ਜਾ ਕੇ, ਧੋਵਾਂਗੇ ਅੱਜ, ਦੇਖਦਾ ਮੈਂ। ਹਾਂ ਪੁੱਤ, ਹਾਂ ਤੂੰ ਦੱਸ ਕੀ ਕਹੇਂਗੀ ਤੂੰ? ਹਾਂ ਦੱਸ, ਬੋਲ।
ਡੈਡੀ, ਅਸੀਂ ਚੜ੍ਹ ਜੀਏ। ਅਸੀਂ ਟਟੀਰੀਏ ਦੇ ਅੰਡੇ ਹੋਣਗੇ, ਚਲੋ ਲੱਭੀਏ।
ਉਹ ਤਾਂ ਉਰੇ ਨਹੀਂ ਹੈਗਾ ਅੰਡੇ ਦੀਆਂ ਤੇ।
ਉਧਰ ਹੀ ਨਹੀਂ, ਉਰੀ।
ਉਧਰ ਹੋਣਗੇ ਪਰਾਂ ਵਾਹਣ ਚ।
ਦੇਖ ਆਈਏ। ਆ ਜਾਓ।
ਉਹ ਉਰੇ ਨਹੀਂ, ਉਹ ਤਾਂ
ਆਪਾਂ ਨੇ ਇੱਕ ਵਾਰੀ ਇੱਥੇ ਇਹ ਜਿਹਾ ਸੀ ਮੌਸਮ ਜਿਹਾ, ਆਪਾਂ ਨੇ ਇੱਕ ਘਰ ਜਿਹਾ ਬਣਾਤਾ ਸੀ।
ਚਲੋ ਟਰੈਕਟਰ ਬਹਿ ਤੁਸੀਂ।
ਹੈਂ?
ਟਰੈਕਟਰ ਪਰ ਬਹਿ ਜਾਓ। ਅਸੀਂ ਪਹਿਲਾਂ ਪਹਿਲਾਂ ਭਾਈ ਉਰੇ ਕਰਦੇ ਵੀਡੀਓ ਆਪਣੇ ਆਹ ਕੋਠੇ ਦੇ ਅੱਗੇ ਪਿੱਛੇ ਲੋਕੇਸ਼ਨ ਤੇ। ਆਹ ਪਿੱਛੇ ਕਹਿੰਦਾ ਆਹ ਲੱਕੜਾਂ ਹੀ ਪਈਆਂ ਨੇ ਬਹੁਤ ਸਾਹਮਣੇ ਇੱਧਰ। ਉਹ ਲੱਕੜਾਂ ਇਹ ਚੱਕ ਕੇ ਸਾਰਾ ਵਿਹਲਾ ਕਰਾਂਗੇ ਕੱਲ੍ਹ ਨੂੰ ਆਪਾਂ। ਹਾਂਜੀ, ਲਾ ਲਓ ਪੁੱਤ। ਲੱਕੜਾਂ ਸਾਰੀਆਂ ਚੱਕ ਕੇ ਵਿਹਲੇ ਕਰਾਂਗੇ, ਇਹ ਸਾਰਾ ਸਾਫ਼ ਕਰ ਦਾਂਗੇ। ਇੱਧਰ ਉਰੇ ਪੌਦ ਕਿਆਰੀ ਕਰਤੀ ਭਾਈ ਤਿਆਰ ਇੱਕ, ਇੱਥੇ ਬੀਜਾਂਗੇ ਪੌਦ ਇੱਕ। ਆ ਦੇਖੋ ਜੀ, ਆਪਣੇ ਭਾਈ ਛਾਂ ਵਧੀਆ ਕਰਿਓ, ਦਰਖਤ ਭਾਈ ਲਾਇਆ ਕਰੋ ਆਪਦੇ, ਜਿੱਥੇ ਆਪਾਂ ਨੂੰ ਜਗ੍ਹਾ ਮਿਲਦੀ ਆ ਲਾਓ ਦਰਖਤ ਵੱਧ ਤੋਂ ਵੱਧ। ਜੇ ਭਾਈ ਆਪਾਂ ਦਰਖਤ ਲਾਵਾਂਗੇ ਤਾਂ ਆਪਣੇ ਸਾਹ ਆਊਗਾ, ਆਪਾਂ ਨੂੰ ਦੇਖੋ ਆਕਸੀਜਨ ਮਿਲੂਗਾ। ਜੇ ਭਾਈ ਆਪਣੀ ਜਾੜਾ ਸਾਡੀ, ਅਸੀਂ ਲੱਗੇ ਰਹੇ ਜਦੋਂ ਕਰਨ ਵੀਡੀਓ, ਅਸੀਂ ਭਾਈ ਇੱਥੇ ਹੀ ਲੱਗੇ ਦਰਖਤਾਂ ਤੋਂ। ਪਹਿਲੀ ਵੀਡੀਓ ਆਪਣੀ ਦਰਖਤਾਂ ਦੇ ਸੀ, ਗਰਮੀ ਬਹੁਤ ਸੀ ਉਦੋਂ। ਆਹੀ ਮਹੀਨਾ ਦੀ, ਜੂਨ ਮਹੀਨਾ ਦੀ ਮੇਰੇ ਖਿਆਲ 'ਚ, ਜੂਨ ਜੁਲਾਈ ਸ਼ਾਇਦ, 2019 ਦੀ ਗੱਲ ਹੈ ਜੀ ਇਹ। ਉਦੋਂ ਆਪਾਂ ਲੱਗੇ ਤੇ ਕਰਨ ਵੀਡੀਓ, ਇੱਥੇ ਹੀ ਲੱਗੇ ਤੇ ਅਸੀਂ ਮੋਟਰ ਤੇ ਬਹਿ ਕੇ। ਤੇ ਬਾਬੇ ਦੀ ਕਿਰਪਾ ਨਾਲ ਚਲੋ ਹੁਣ ਆਪਾਂ ਨਾਂ ਬਾਬਾ ਬਣ ਗਿਆ ਵਧੀਆ ਆਪਣਾ ਜੀ, ਨੰਬਰਦਾਰ ਬਾਬੇ ਨੇ ਕਿਰਪਾ ਕਰਤੀ ਭਾਈ।
ਡੈਡੀ, ਫਤਿਹ।
ਹਾਂਜੀ।
ਫਤਿਹਵੀਰ ਸਿੰਘ ਕਿੱਥੇ ਡਿੱਗਿਆ ਸੀ?
ਉਹ ਸੁਨਾਮ ਕੋਲੇ ਪਿੰਡ ਆ ਦਾ ਪੁੱਤ।
ਪਰ ਡੈਡੀ, ਉੱਥੇ ਵੀਡੀਓ ਬਣਾ ਕੇ ਰੱਖਿਆ ਸੀ।
ਹਾਂ।
ਕਿਵੇਂ?
ਨਾ, ਉਰੀ ਬੋਲ ਕੇ ਪਾਈ ਦੀ ਡੈਡੀ ਨੇ ਪੁੱਤ।
ਹੈਂ?
ਉਰੀ ਪਾਈ ਦੇ ਬੋਲ ਕੇ ਡੈਡੀ ਨੇ ਪੁੱਤ।
ਮਤਲਬ ਕੀ, ਕਿਵੇਂ ਪਾਈ ਤੀ ਸੀ ਉਹਨਾਂ ਨੇ?
ਉਹਦਾ ਇਹ ਕਿਹਾ ਸੀ ਪੁੱਤ ਵੀ ਹਾਂ, ਜੇ ਤੁਹਾਡੇ ਬੱਚੇ ਵੱਡੇ ਮੰਤਰੀ ਨੇ, ਆਪਣੇ ਮੰਤਰੀ ਹੁੰਦੇ ਨੇ ਜਾਂ ਵੱਡੇ ਤਕੜੇ ਲੋਕ ਨੇ, ਵੀ ਤੁਹਾਡੇ ਬੱਚੇ ਡਿੱਗਣ ਜੇ, ਤੁਸੀਂ ਬੋਲੋਗੇ ਨਹੀਂ ਕੁਛ ਜਾਂ ਮਸ਼ੀਨਾਂ ਭੇਜੋਗੇ ਨਹੀਂ ਤੁਸੀਂ? ਐਂ ਕਿਹਾ ਸੀ ਪੁੱਤ ਡੈਡੀ ਨੇ ਵੀ ਜੇ ਵੱਡੇ ਮੰਤਰੀਆਂ ਦਾ ਕੋਈ ਉਹ ਬੱਚਾ ਇਹੋ ਜਿਹਾ ਕੁਛ।
ਚੈਨਲ ਕਿਵੇਂ ਬਣਾਇਆ?
ਪਤਾ ਨਹੀਂ ਬਣ ਗਿਆ ਬਸ, ਬਾਬੇ ਦੀ ਕਿਰਪਾ ਹੋ ਗਈ, ਪਤਾ ਨਹੀਂ ਬਸ। ਹੁਣ ਦੇਖੋ ਜੀ, ਬਾਪੂ ਜੀ ਦੀ ਫੋਟੋ ਲੱਗ ਰਹੀ ਹੈ ਛਤਰੀ ਦੇ ਉੱਪਰ ਭਾਈ। ਆਹ ਦੇਖੋ ਨੰਬਰਦਾਰ ਹੋ ਗਿਆ। ਹਾਂ ਪੁੱਤ।
ਡੀਜੇ ਨਹੀਂ ਲਾਉਣੇ?
ਡੀਜੇ ਨਾ ਪੁੱਤ, ਡੀਜੇ ਨਹੀਂ ਲਾਉਣੇ, ਪਰ ਬਾਬਾ ਪੁੱਤ, ਬਾਬਾ ਪਾਠ ਕਰ ਰਿਹਾ ਗੁਰੂ ਘਰ ਪੁੱਤ, ਦੇਖੋ।
ਉੱਪਰ ਦੀ ਫਿਰ ਇਹਦੇ ਵਿੱਚ ਵੀ।
ਬਾਬਾ ਜੀ ਪੁੱਤ ਗੁਰੂ ਘਰ ਪਾਠ ਕਰ ਰਹੇ ਨੇ। ਆ ਦੇਖੋ ਜੀ, ਜਿਹੜੇ ਕਹਿੰਦੇ ਨੇ ਮੱਘਰ ਕੰਮ ਨਹੀਂ ਕਰਦਾ, ਮੱਘਰ ਕੰਮ ਫੁੱਲ ਕਰਦਾ ਜੀ।
ਡੈਡੀ, ਪੱਠੇ ਦੀ।
ਇੱਕ ਮਿੰਟ ਆਉਣਾ ਪੁੱਤ, ਖੜ ਜਾ, ਆ ਗਿਆ ਮੈਂ, ਇੱਕ ਮਿੰਟ।
ਡੈਡੀ, ਓਏ ਕੋੜ ਕੇ ਲਾ।
ਕਿੱਥੇ ਕੋੜ ਕੇ ਲਾ? ਕਿੱਥੇ ਆ? ਹੈਂ? ਕਿੱਥੇ ਟਰੈਕਟਰ ਕੋੜ ਕੇ ਲਾ ਪੁੱਤ?
ਪਿੱਛੇ ਪਾਸੇ।
ਚਿੜੀ ਆ ਗਈ, ਦੇਖੋ ਚਿੜੀ ਫਿਰਦੀ ਆ, ਦੇਖ ਚਿੜੀ ਫਿਰਦੀ ਆ, ਦੇਖ। ਤੇ ਚਿੜੀ ਦੇਖ, ਟਰੈਕਟਰ ਤੇ ਬੈਠੇ ਆ ਕੇ ਆਉਣਾ। ਆਹ ਫਿਰਦੀ ਆ।
ਕੱਕਾ ਹੁਆ ਕਿਵੇਂ ਕਹਿੰਦਾ ਕੱਕੇ ਨੂੰ ਕੋਲ। ਸੱਪ ਸੱਪ।
ਸਭ ਬੋਲਾ ਪੁੱਤੋਂ ਪੁੱਤ ਇਹ ਖੱਡਾ ਨੇ ਦੇਖਾ, ਆ ਦੇਖਾ ਖੱਡਾ ਦੇਖਾ।
ਕਿਹਦੀ ਖੱਡਾ ਹੈ?
ਆ ਦੇਖ ਖੱਡਾ ਚੂਹੇ ਦੀ ਪੁੱਤ।
ਡੈਡੀ, ਲੱਗਦਾ ਇਹਦੇ ਵਿੱਚ ਬਜੂਰ ਖਾਣਾ। ਕਿਹਦੀ ਖੱਡਾ ਇਹ?
ਆ ਦੇਖਾ ਖੱਡਾ, ਆ ਦੇਖਾ ਖੱਡਾ ਪੁੱਤ, ਆ ਦੇਖ ਚੂਹੇ ਦੀ ਖੱਡਾ ਦੇਖ।
ਤੁਸੀਂ ਖਾ ਲਾ ਦੇ, ਦਿਖਾਇਓ।
ਨਾ ਪਤਾ ਨਹੀਂ ਦੇਖਣੀ ਖੱਡਾ।
ਹਾਂ ਹਾਂ ਆ ਗਿਆ। ਮਕਾਊ ਪੈਰਟ ਲੱਗਦਾ ਇਹਦੇ ਵਿੱਚ, ਮਕਾਊ ਮਕਾਊ। ਓਹੋ, ਮਕਾਊ ਐਦੀ ਐਦੇ ਕਰਕੇ ਬੈਠ ਜੂਗਾ।
ਨਹੀਂ ਪੁੱਤ, ਖੜ ਲਓ, ਨਹੀਂ ਵੇਦੇ ਹੁੰਦੇ।
ਮਕਾਊ ਡੈਡੀ,
ਉਹ ਤਾਂ ਬੋਲਾ ਦਾ ਹੈਗਾ ਫਿਰ ਜਮੀ।
ਹੈ ਨਹੀਂ, ਇਧਰ ਪਰਾਂ ਹੋ ਜਾ।
ਡੈਡੀ, ਇਹਨੇ ਬੋਲਿਆ ਮਕਾਊ ਐਦੇ ਕ ਗਲੀ ਚ ਰਹਿੰਦਾ।
ਨਹੀਂ ਨਹੀਂ, ਕੁਛ ਬੈਠਾ ਹੁੰਦਾ ਪੁੱਤ।
ਮਕਾਊ ਐਦਾਂ ਹੁੰਦਾ, ਐਦਾਂ ਐਦਾਂ ਹੁੰਦਾ ਮਕਾਊ ਐਦਾਂ।
ਨਹੀਂ
ਐਡੀ ਕੁ ਗਲੀ ਚ ਕਿਵੇਂ ਬੈਠ ਜੂਗਾ? ਕੀ ਹੋ ਰਿਹਾ ਤੂੰ? ਮੈਂ
ਹੈ ਮੋਰਾ ਆਇਓ ਪੁੱਤ, ਇੱਕ ਦੇਖੀ ਨਹੀਂ
ਮੈਂ ਐ ਰੋਲੇ ਚਿੜੀਆਂ ਦੇ ਹਾਲ ਨਹੀਂ ਆਪੇ ਕੋਈ ਨਾ ਹੋਏ।
ਹੈ ਬਾ।
ਚਿੜੀਆਂ ਦੇ ਬੱਚੇ ਆ ਫਿਰ ਕਿੰਨੇ ਫਿਰਦੇ ਚਿੜੀਆਂ ਨਾ ਜਿਹੜੀ ਇਹਨਾਂ ਦੇ ਆਲੇ ਨੇ ਮਾਚਰੀ ਦੇ ਉੱਪਰ ਕਿਤੇ।
ਹੈ
ਆਹ ਦੇਖ, ਆ ਦੇਖ, ਆ ਦੇਖ, ਆ ਫਿਰ ਚਿੜੀਆ ਦੇਖ,
ਡਰ ਤੁਸੀਂ ਸਾਨੂੰ ਤੇ ਉੱਤੇ ਆਪਣੇ ਵੀ ਚਿੜੀਆਂ, ਮੇਰੀ ਆਪਣੇ ਵੀ ਚਿੜੀਆਂ ਨੇ।
ਆ ਦੇਖੀ, ਆ ਦੇਖੋ, ਆ ਦੇਖ। ਇਹਦੇ ਆਲ ਨਾ ਕਿਤੇ ਨਾ ਕਿਤੇ ਚਰੀ ਚ।
ਦੇਖੀ ਨਹੀਂ ਤੇ ਆਂਦੇ ਆਂਦੇ।
ਕਿੱਥੇ ਆ ਉਰੇ, ਕਿੱਥੇ ਆਂਡੇ ਪੁੱਤ? ਓਏ ਨਹੀਂ ਬੱਚੇ, ਨਾ ਨਾ।
ਉਹ ਸੱਪ ਦਾ ਖੁੱਡੀ ਮਿਲ ਗਿਆ। ਸਾਹਿਬ, ਲਾਈਟਾਂ ਕੌਣ ਬੰਦ ਕਰੂਗਾ? ਲਾ ਤਾਂ ਦਿੱਤੀਆਂ ਮੈਂ, ਦੇਖੀ ਬੈਟਰੀ ਲੋ ਹੋ ਜੂਗੀ ਸਾਹਿਬ। ਅਸੀਂ ਕਰਦੇ ਇੱਥੇ ਰੋਜ਼ chill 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 chill. ਦੇਖੋ, ਅਸੀਂ ਰੋਜ਼ ਆਉਂਦੇ ਹੁੰਦੇ ਹਾਂ ਮਤਲਬ ਉਰੇ, ਪਰ ਜਿਸ ਦਿਨ ਵੀਡੀਓ
ਪਿੱਛੇ ਰਹਿ, ਉੱਥੇ ਪਿੱਛੇ ਕਰੋ ਪੁੱਤ ਮਾੜਾ ਜਿਹਾ। ਹਾਂ, ਹੁਣ ਦੱਸ ਕੀ ਕਹਿੰਦੇ ਤੁਸੀਂ?
ਅਸੀਂ ਰੋਜ਼ ਆਉਂਦੇ ਹੁੰਦੇ ਆ ਉਰੇ, ਫਿਰ ਅਸੀਂ ਉਰੇ ਪਾਰਟੀ ਤਾਂ ਨਹੀਂ ਕਰਦੇ, ਪਰ ਅਸੀਂ ਰੋਜ਼ ਆਉਂਦੇ ਹਾਂ, ਬਸ ਜਿਸ ਦਿਨ ਵੀਡੀਓ ਹੁੰਦੀ ਹੈ ਉਸ ਦਿਨ ਨਹੀਂ ਆਉਂਦੇ। ਉਸ ਦਿਨ ਅਸੀਂ ਦਿਲ ਵੀ ਕਰਦੇ ਹੁੰਦੇ ਆ।
ਆ ਚਿੜੀ ਕਿਆ ਫਿਰਦੀ ਆ ਉੱਪਰ ਧਰੇ ਦੇਖੀ।
ਹੈਂ?
ਚਿੜੀਆਂ ਕਿੰਨੀ ਫਿਰਦੀਆਂ ਚਿੜੀਆਂ ਦੇਖ।
ਡੈਡੀ, ਕੁਝ ਹੋ ਗਿਆ ਲੱਗਦਾ।
ਉਹ ਵੀ ਉਹ ਕਰਦੀਆਂ ਨੇ ਮੌਜ ਮਸਤੀ।
ਨਹੀਂ ਯਾਰ, ਆ ਦੇਖ, ਮੈਂ ਕਹਿੰਦਾ ਇਹਦੇ ਬਾਅਦ ਕਿੰਨੀ ਆ ਗਏ ਦੇਖੀ ਤਾਂ।
ਨਹੀਂ ਕਿਉਂ ਆਥਣ ਦਾ ਟਾਈਮ ਆ।
ਨਹੀਂ, ਇਹਨਾਂ ਦੇ ਆਂਡੇ ਉਂਡੇ ਨਾ ਆਪੇ ਉਰੇ ਕਿਤੇ ਬੱਚੇ। ਆ ਦੇਖਾ, ਆ ਦੇਖਾ।
ਉਹ ਬੱਚੇ ਤਾਂ ਹੋਣੀ ਨੇ ਕਿਤੇ ਤਾਂ ਉਹ ਮੌਜ ਮਸਤੀ ਕਰਦੀਆਂ ਨੇ ਇਹ।
ਇਹਨਾਂ ਦੇ ਆਲਣੇ ਕਿੱਥੇ ਨੇ ਵੀਰੇ?
ਮੇਰੀ ਜੇਬ ਚ।
ਨਹੀਂ ਆਲਣੇ ਦੇ।
ਡੈਡੀ, ਕੰਮ ਕਰਦੇ ਇੱਕ।
ਆ ਦੇਖ ਚਿੜੀ ਕਿੰਨੀ ਆ ਗਈ, ਦੇਖ, ਉਹਦੇ ਕਿੰਨੀ ਆ ਗਈ ਦੇਖੀ ਚਿੜੀਆਂ।
ਡੈਡੀ, ਉਹ ਬਲੂ ਦੀ ਚਿੜੀ ਕਿੰਨੀ ਸੋਹਣੀ ਆ।
ਆ ਦੇਖ, ਆ ਦੇਖ, ਆ ਦੇਖ ਕਿੰਨੀ ਫਿਰਦੀ ਆ, ਦੇਖ ਪੁੱਤ,
ਡੈਡੀ, ਉਹ ਵੀ ਬਲੂ ਦੀ ਚਿੜੀ ਦੇਖੋ ਕਿੰਨੀ ਸੋਹਣੀ ਆ, ਜਿਹੜੀ ਤਾਰ ਤੇ ਬੈਠੀ ਆ।
ਆ ਦੇਖ, ਆ ਦੇਖ।
ਡੈਡੀ, ਜਿਹੜੀ ਤਾਰ ਤੇ ਬੈਠੇ ਨੇ ਬੱਚੇ ਨੇ ਉਹਨਾਂ ਦੇ।
ਹਾਂ, ਬਹੁਤ ਨੇ ਪੁੱਤ, ਦੇ ਕਿੰਨੀ ਆ ਗਈ ਦੇਖੀ। ਚਰੀ ਭਰਨੇ ਨੇ ਆਂਡੇ ਬੱਚੇ ਬੱਚੇ ਨੇ।
ਅੰਕਲ, ਚਾਚਾ।
ਚੱਲ ਬਸ ਓਏ।
ਦੇਖੋ ਡੈਡੀ, ਸਾਰੇ ਛੋਟੇ ਰਹਿ ਗਏ।
ਬਹੁਤ ਆ ਗਏ ਤੇ 15 20 20 25 ਨੇ ਵੱਧੇ ਨੇ, ਕਿੰਨੀ ਆ ਗਏ ਲੈ।
ਆਹੋ ਫਿਰ ਠੰਡ ਕਰਕੇ ਆਏ ਆ।
ਆ ਦੇਖੋ, ਇਹ ਦੇਖ, ਆ ਦੇਖ।
ਡੈਡੀ, ਠੰਡ ਨਹੀਂ, ਗਰਮੀ ਬੋਲਣੀ ਸੀ। ਕੋਇਲ ਵੀ ਨੇ। ਕੋਇਲ।
ਉਹ ਜਦੋਂ ਉਰੇ ਉਹ ਖਾਂਦੇ ਨੇ, ਆਹ ਸੁੰਡੀ ਸਾਂਡੀ ਖਾਂਦੇ ਨੇ ਜਿਹੜੀ ਮੱਕੀ ਤੋਂ।
ਹੋ ਸਕਦਾ ਭਾਈ, ਤੂੰ ਸਿਆਣਾ ਬੰਦਾ, ਤੈਨੂੰ ਪਤਾ ਹੋਣਾ।
ਹਾਂ, ਚੂਹੇ ਚੂਹੇ ਖਾਂਦੇ ਹੋਣਗੇ। ਡੈਡੀ, ਡੈਡੀ, ਆਪਾਂ ਟਰੈਕਟਰ ਤੇ ਨਾ ਚੱਲੀਏ?
ਹੂੰ।
ਟਰੈਕਟਰ ਤੇ ਨਾ ਚੱਲੀਏ?
ਨਾ ਪਤਾ, ਪਤਾ ਨਹੀਂ ਸਕੂਟਰੀ ਦੇ ਪੁੱਤ, ਟਰੈਕਟਰ ਜਾਣਾ ਨਹੀਂ ਪਤਾ। ਉਖੜੀਆਂ ਬਹੁਤ ਨੇ ਰਸਤੇ ਵਿੱਚ, ਮੰਨਿਆ ਕਰਦੇ ਬੱਚੇ ਗੱਲ। ਆਓ ਦੇਖ ਕਿੰਨੀ ਬਹਿ ਗਈ ਦੇਖੀ ਦਰਜੀ ਨਹੀਂ ਆਇਆ ਦਰਜੀ।
1 2
ਉਹ ਰੱਖਦਾ
ਇਹ ਸਾਡਾ ਰੇੜਾ ਹੈਗਾ ਇਹਦੇ।
ਹਾਂ, ਪੂਰੀਆਂ 10 ਨੇ, ਪਰ ਇੱਕ ਬਾਗੀ ਤੇ 9 ਹੋ ਗਈਆਂ।
ਆਇਆ ਗੈਲ ਦੇਖਿਆ ਇਹਦਾ ਜੰਦਰਾ ਐਡਾ ਹੈਗਾ।
2, 4, 5, 6, 7, 9 ਨੇ ਪੂਰੀਆਂ।
ਹਾਂ ਜੀ,
10 10 10 10।
ਇਹ ਤੋਂ ਕਈ ਕੰਮ ਲੈਂਦੇ ਸੀ। ਆ ਜਿੰਦਰਾ ਬਣਾਇਆ ਜਿਹੜਾ, ਇਹ ਰੇੜਾ ਬਣਾ ਲਿਆ ਹੁਣ, ਫਿਰ ਬੱਟਾਂ ਪਾਉਣ ਦੇ ਕੰਮ ਆਉਂਦਾ, ਰੇੜੇ ਦੀ ਕੰਮ ਆਉਂਦਾ ਇਹ।
ਹਾਂ ਜੀ ਹਾਂ।
ਦਿਖਾ ਦੋ ਕਿਹਦਾ ਬਣਿਆ ਹੋਇਆ ਇਹ, ਸਪੈਸ਼ਲ ਤਿਆਰ ਕਰਵਾਇਆ ਗਿਆ ਤੋਂ। ਨਹੀਂ, ਜੰਦਰਾ ਦਾ ਇੱਥੇ ਤੱਕ ਹੀ ਖਤਮ ਹੋ ਜਾਂਦਾ ਕਿ ਦੇਖੋ ਦੇਖ, ਇਹ
ਹਾਂ,
ਪਰ
ਪਿੱਛੇ ਕਿੰਨਾ?
ਇੱਥੇ ਹੀ ਖਤਮ ਹੋ ਜਾਂਦਾ ਕਿ
ਪਹਿਲਾਂ ਦਿਖਾਉਣਾ ਸੀ ਮਾੜਾ ਪਹਿਲਾਂ।
ਕੋਈ ਨਾ, ਕੱਲ੍ਹ ਨੂੰ ਦਿਖਾ ਲਾਂਗੇ। ਸੁਨਾਮ ਤੋਂ ਬਣਿਆ ਜੀ ਇਹ, ਅਮਰੀਕ ਸਿੰਘ ਸੁਨਾਮ।
ਅਕਬਰਪੁਰ, ਅਕਬਰਪੁਰ ਵਾਲੇ।
ਹਾਂ ਯਾਰ, ਅਕਬਰ ਅਮਰੀਕ ਸਿੰਘ ਸੁਨਾਮ। ਆ ਚਿੜੀਆਂ ਦਾ ਪਤਾ ਯਾਰ, ਇਹ ਕਦੋਂ ਆ ਗਈਆਂ ਨੇ ਯਾਰ ਬਾਬੇ?
ਹਾਂ ਡੈਡੀ ਸੁਣੋ।
ਹਾਂ ਇਹ ਪਤਾ ਕਿੰਨੇ ਬਹਿ ਗਈਆਂ
ਲੰਘੇ ਗਏ ਵੀ ਕੋਈ ਲੰਘੇ ਕਈ ਲੱਗ ਚਲੋ ਬਹਿ ਬਹਿ ਜਾ ਗੁੱਪੇ ਤੇ।
ਲੱਗਦਾ ਕੋਈ ਯੋਗਾ ਕਰ ਰਹੀ ਹੈ, ਜਿਵੇਂ ਆਪਣੇ ਵਾਲੀ ਕਰਦੀ ਹੁੰਦੀ ਜਿਹੜੇ।
ਹਾਂ, ਜੋਗਾ ਕਰਦੇ
ਮਗਰ ਵੱਢ ਲਾ ਥੱਪਾ, ਵੱਢ ਲਾ, ਹੋ ਰਿਹਾ ਪਤਲਾ ਦੇ ਮਾੜਾ ਯਾਰ।
ਬਹੁਤ ਬਹੁਤ ਆ। ਨਹੀਂ
ਸਵੇਰ ਦੀ ਕਰ ਰਹੇ ਕੰਮ ਅਸੀਂ।
ਮੈਂ ਵੀ ਉਹਦੇ ਨਾਲ ਫਿਰਦਾ ਰੱਖੀ ਦਾ।
ਹਾਂ, ਤੂੰ ਹੱਥ ਦਾ ਸਟੇਸ਼ਨ ਹੋਇਆ, ਮੈਂ ਤੇ ਨਾਲ ਕਰਦਾ ਹੱਥ ਨਾਲ।
ਡੈਡੀ, ਮੈਂ ਡੰਬਲ ਉਠਾ ਰਿਹਾ।
ਸਰ ਚੂਹੀ ਆ ਗਈ ਪਿੱਛੇ ਤੇਰੇ ਪਿੱਛੇ ਭੱਜਿਆ, ਚੂਹੀ ਆ ਗਈ ਚੂਹੀ।
ਨਹੀਂ, ਕੁਛ ਵੀ ਨਹੀਂ ਸੀ।
ਮੇਰੀ ਖੰਡ ਬਿਜਲੀ, ਮੇਰੀ ਖੰਡ ਰੱਗੇ ਦੀ ਖੰਡ ਰੱਗੇ ਦੀ ਪੁੱਤ। ਉਹ ਜਾ ਯਾਰ,
ਡੈਡੀ,
ਇੱਧਰ ਕਿਹੜਾ ਭਾਈ ਬਾਬੇ ਹੁਣ ਮੈਂ ਲੱਗਾ ਇੱਧਰ ਆਪਣੇ ਪਈ ਜਾਇਆ ਕੋਈ ਕਹਾਂ ਲੰਘਿਆ ਸਕੂਟਰੀ ਵਾਲਾ ਕੋਈ।
ਡੈਡੀ, ਡੈਡੀ। ਕੀ?
ਮੈਂ ਤਾਂ ਆਪਣੀ ਮੋਟਰ ਤੇ ਆਇਆ ਕੋਈ ਸਕੂਟਰੀ ਤੇ।
ਡੈਡੀ ਦੇ ਕਿਆ ਉਹ ਆ
ਹਾਂਜੀ, ਚਲੋ ਚੱਲੀਏ।
ਹੋਰ ਡੈਡੀ ਕਹਿੰਦਾ ਕਾਹਦੇ ਵਾਸਤੇ
ਆ ਦੇਖੋ ਜੀ, ਹੁਣ ਲੜਨਗੇ, ਦੇਖੋ ਜੀ ਲੜਨਗੇ ਯਾਰ।
ਇੱਧਰ ਬੈਠੋ ਬਾਬੂ ਜੀ ਰਾਏ।
ਖੜ ਜਾ, ਦੇਖੀ ਲੜਨਗੇ ਦੋਨੇ ਜਣੇ, ਦੇਖੀ ਲੜਨਗੇ, ਲੜਨਗੇ,
ਮੈਂ ਇੱਧਰ ਵੀ ਇੱਥੇ ਉੱਧਰ ਹੋ ਜਾਂਦਾ।
ਕਿੰਨੇ ਛੋਟੇ। Fail, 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 fail.
ਲੜਨਗੇ, ਲੜਨਗੇ।
ਸਾਡੀ ਡੈਡੀ, ਤੁਹਾਡਾ ਆਈਡੀਆ ਫੇਲ ਹੋ ਗਿਆ।
ਨਹੀਂ ਪਤਾ ਨਹੀਂ, ਲੜਦੇ ਨਹੀਂ ਕਰਦੇ ਨੇ।
ਡੈਡੀ ਸਾਹਿਬ ਆ ਜਾ, ਮਿੱਟੀ ਵਿੱਚ ਰੇਸ ਲਾਉਣੀ ਨਾ।
ਆ ਦੇਖੋ ਜੀ ਭਾਈ, ਗਰਮੀ ਧੁੱਪ ਬਹੁਤ ਆ, ਦਿਨੇ ਰੇਤਾ ਬਹੁਤ ਗਰਮ ਹੁੰਦਾ ਇਹ ਮਿੱਟੀ ਜੇ ਧਰਤੀ ਤੇ ਆਪਣੀ ਜ਼ਮੀਨ ਤੇ ਦਿਨੇ ਤਾਂ ਬਹੁਤ ਜ਼ਿਆਦਾ ਗਰਮ ਹੁੰਦੀ ਆ। ਰਾਤ ਜੇ ਨੰਗੇ ਪੈਰੀ ਫਿਰ ਲਈਏ ਆਪਾਂ, ਆਪ ਤੋਂ ਨੰਗੇ ਪੈਰੀ ਉਰੇ ਧਰਤੀ ਦੇ ਉੱਪਰ ਤੁਰਿਆ ਨਹੀਂ ਜਾਂਦਾ ਹੈਗਾ, ਇੰਨੀ ਮਿੱਟੀ ਗਰਮ ਹੁੰਦੀ, ਤੱਤੀ ਹੁੰਦੀ ਹੈ।
ਮੈਂ ਚੱਲ ਸਕਦਾ।
ਨਹੀਂ ਪੁੱਤ, ਬਹੁਤ ਗਰਮ ਹੁੰਦੀ ਹੈ ਮਿੱਟੀ ਦੇ ਨੇ ਇਹ।
ਮੈਂ ਚੱਲ ਸਕਦਾ ਇੱਕ।
ਆਪਾਂ ਉਹ ਕੱਲ੍ਹ ਨੂੰ ਆਵਾਂਗੇ, ਆਪਾਂ ਆਂਡੇ ਭਾਲਾਂਗੇ ਕਿਤੇ, ਠੀਕ ਆ? ਕਿੱਥੇ ਆਂਡੇ ਹੋਣਗੇ, ਬੱਚੇ ਉੱਡਣੇ ਕਿ ਨਹੀਂ ਕਿ ਉਹ ਦੇਖਾਂਗੇ ਆਪਾਂ।
ਹੁਣ ਤਾਂ ਭਾਲ ਡੈਡੀ।
ਪੁੱਤ ਹਜੇ ਨਹੀਂ ਕਿਤੇ ਹੈਗੇ, ਉਰੇ ਆਉਣਗੇ।
ਡੈਡੀ, ਆਪਾਂ ਇੱਕ ਕੰਮ ਕਰਦੇ ਹਾਂ, ਆਪਾਂ ਇੱਕ ਚਿੜੀ ਦੇ ਪਿੱਛੇ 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 ਭੱਗ ਜਾਂਦੇ ਹਾਂ, ਜਿੱਥੇ ਉਹ ਜਾਊਗੀ ਉੱਥੇ ਉਹ ਜਾਂਦੇ ਹੋਣਗੇ। ਹਾਂ, ਐਂਦਾ ਅਸਮਾਨ ਚੜੂਗੀ ਤੇ ਉਹਦੇ ਨਾਲ ਵਗ ਜਾਏਗਾ, ਖੂਹ ਚ ਡਿੱਗੂਗੀ, ਉਹ ਤੇ ਨਾਲ ਖੂਹ ਚ ਡਿੱਗਦੀ। ਅੱਜ ਤਾਂ ਆਪਾਂ ਕੈਨੇਡਾ ਪਹੁੰਚ ਜਾਂਗੇ।
ਹਾਂ ਚੱਕ।
ਕੈਨੇਡਾ ਜਾਣਗੇ। ਡੈਡੀ, ਇੱਕ ਵਾਰੀ ਇੱਕ ਚਿੜੀ ਨੇ ਡੈਡੀ ਦੇ ਹੱਥ ਤੇ ਪੋਟੀ ਕਰਦੀ ਸੀ।
ਹੋਰ ਖੜ ਜਾ ਪੁੱਤ।
ਹਨਾ, ਤੇ ਸਿਰ ਤੇ। ਉਦੋਂ ਮਨਪ੍ਰੀਤ ਭੂਜੀ ਆਏ ਹੋਏ ਤੇ ਉਹਨਾਂ ਨੇ ਕਿਹਾ ਸੀ ਵੀ ਆਸਟ੍ਰੇਲੀਆ ਤੋਂ ਆਉਂਦੀਆਂ ਨੇ, ਦੂਰੋਂ ਚਿੜੀਆਂ ਆਉਂਦੀਆਂ ਨੇ, ਪਤਾ ਨਹੀਂ ਹਨੂੰਮਾਨ ਭੂਜੀ ਨੇ।
ਉਰਾਂ ਪੁੱਤ, ਉਰਾਂ, ਮੈਂ ਕਿੱਥੇ ਜਾ ਰਿਹਾ? ਇੱਧਰ ਹੋ ਜਾ, ਹੋ ਜਾ।
ਕਈ ਨਾ ਜਾਈ ਮੜ ਜਾ।
ਉਰੀ ਖੜ, ਉਰੀ ਖੜ।
ਪੈਰਾ ਸਿੱਖ ਚੜ ਗਿਆ ਸੀ ਜੀ। ਵਧਾਈ ਵਧਾਈ ਜਾਂਦੀ ਤੇ ਡਿੱਗ ਗਈ।
ਮੱਗਰ ਨੂੰ ਬਾਈ ਟਰੈਕਟਰ ਦਾ ਬਹੁਤ ਚਾਅ ਆ ਚਲਾਉਣ ਦਾ, ਆਉਂਦਾ ਨਹੀਂ ਮਾਰ ਕੇ ਨੂੰ। ਚਲ ਸਿੱਖ ਜੂਗਾ ਹੌਲੀ, ਸਿਖਾ ਦਾਂਗੇ ਹੌਲੀ ਮੱਗਰ ਨੂੰ। ਆ ਦੇਖੋ।
ਪਾਪਾ ਜੀ, ਡੈਡੀ ਆ ਕੇ ਆਇਆ ਵੀ ਸਾਨੂੰ ਟਰੈਕਟਰ ਚਲਾਉਣਾ
ਅਰੇ ਮੈਂ ਦੇਖ ਬੈਠਾ ਕਿਵੇਂ ਦੇਖ। ਤੋਰ ਲਾ ਹੁਣ। ਲੋਚ ਪਾ ਲਿਆ ਮਾੜਾ ਜਿਹਾ, ਟੱਪ ਗੇਅਰ ਪਾ ਲਾਂਗਾ, ਵੱਡਾ ਗੇਅਰ ਪਾ ਲਾ ਮਾੜਾ ਜਿਹਾ। ਐ ਹਿਸਾਬ ਨਹੀਂ ਕਿ ਮੱਗਰ ਨੂੰ ਆਣਾ ਦੇਖ ਲੈ। ਮੱਗਰ ਨੂੰ ਹਿਸਾਬ ਹੀ ਨਹੀਂ ਚਲਾਉਣ ਦਾ ਨਾ।
क्या आपके पास कोई मसला है?
ਚਲੋ ਚੱਲੀਏ, ਇੱਧਰ ਚੱਲੀਏ ਆਪਾਂ, ਕੋਠੇ ਨਹੀਂ ਪਤਾ।
हमारे पास।
ਚਲੋ ਇੱਧਰ ਹੀ ਆ ਸਾਹਮਣੇ, ਹਾਂ ਸਿੱਧਾ ਚਲੋ, ਸਿੱਧਾ ਆਪਾਂ ਚਲੋ।
हम पत्थर लेके जाते हैं।
ਹੌਲੀ ਚੱਲ ਪੁੱਤ, ਹੌਲੀ, ਹੌਲੀ, ਹੌਲੀ। ਓ ਜਮੂਰਿਓ, ਥੋੜਾ ਹੌਲੀ ਪੁੱਤ, ਹੌਲੀ। ਬੱਚੇ ਹੌਲੀ ਪੁੱਤ। ਜੀ ਤੂੰ ਐਂ ਕਾਹਨੂੰ ਕਰਦੀ ਆ ਪੁੱਤ? ਦੇਖੀ ਤੁਸੀਂ ਜਾ ਉਹਦੇ ਪਰਾਂ ਦੀ, ਪਰਾਂ ਦੀ, ਪਰਾਂ ਦੀ ਪੁੱਤ, ਗਿੱਲਾ ਸਾਹਿਬ ਆ ਕਰ ਗਿਆ ਦੇਖ ਲੈ। ਬਸ ਹੁਣ ਚੱਪਲਾਂ ਦੇ ਜਾ। ਔਰ ਆ ਇੱਧਰ ਮੈਂ ਕਰਦਾ, ਇੱਧਰ ਪਰਾਂ ਦੀ, ਪਰਾਂ ਦੀ। ਆ ਜਾ ਪਰਾਂ ਦੀ, ਉੱਧਰ ਪਰਾਂ ਦੀ। ਦੇਖ ਲੈ ਬੋਲੇ ਦੇ ਕੰਮ ਦੇਖ ਲੈ, ਆ ਇਹੋ ਜਿਹੇ ਕੰਮ ਕਰਦਾ ਬੋਲਾ।
ਆਪਦੇ ਪਾਪਾ।
ਹੋਰ ਪੁੱਤ ਸਾਹਿਬ ਤੱਕ ਦੁਬਾਰਾ ਜਾ ਕੇ ਇੱਧਰ ਬੜੇ, ਦੁਬਾਰਾ ਜਾ ਕੇ, ਦੁਬਾਰਾ ਰੇੜੀ ਬੱਟੇ ਪੁੱਤ ਇੱਧਰੋਂ ਦੁਬਾਰਾ ਜਾ ਕੇ ਪਰਾਂ ਵਾਲਾ। ਚਲ ਮੈਂ ਉੱਧਰ ਹੀ ਆ ਗਿਆ, ਇੱਧਰ ਹੀ ਆ ਗਿਆ, ਠੀਕ ਆ ਮੈਂ। ਚਲ ਆ ਦੇਖੋ ਭਾਈ, ਨਿੰਬੂ ਲੱਗ ਰਿਹਾ ਆਪਣੇ ਉਰੇ। ਨਿੰਬੂ ਦੇ ਉੱਪਰ ਭਾਈ ਨਿੰਬੂ ਲੱਗ ਰਹੇ ਨੇ ਭਾਈ, ਛੱਡਦੇ ਹੈ ਨਹੀਂ ਲੋਕ, ਤੋੜ ਕੇ ਲੈ ਜਾਂਦੇ ਨੇ। ਕੀ ਕਰੀਏ ਭਾਈ, ਨਾ ਕਿਸੇ ਨੂੰ ਕੁਝ ਕਹਿਣ ਜੋਗਰੇ, ਔਖਾ ਹੋ ਜਾਂਦਾ। ਨਿੱਕੇ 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 ਨਿੰਬੂ ਤੋੜ ਕੇ ਲੈ ਜਾਂਦੇ। ਦੇਖੋ ਇਹ ਭਾਈ, ਕੀ ਹੋ ਗਿਆ ਓਏ?
ਲਵ ਦੀ ਕਾਟੋ ਲੰਘ ਗਈ।
ਚਲੋ ਪੈਰ ਤੇ ਜਾ, ਚਲੋ ਪੈਰ ਤੇ, ਪੈਰ ਤੇ। ਆ ਦੇਖੋ ਯਾਰ, ਆ ਕੇ ਕੋਠਾ ਆਪਣਾ, ਜਿੱਥੇ ਆਪਾਂ ਬੰਦ ਕਰਦੇ ਮੋਟਰ ਕੋਠੇ 'ਚ ਆਪਾਂ ਨੇ।
ਖੇਤੀ ਦੇ ਸੰਦ, ਜਦੋਂ ਬੰਦਾ ਘਰ ਨੂੰ ਜਾਂਦਾ, ਦਾਤੀ ਵੀ ਅੰਦਰ ਧਰ ਦੇ, ਪੱਲੀ ਵੀ ਅੰਦਰ ਧਰ ਦੇ, ਗਲਾਸ ਵੀ ਅੰਦਰ ਧਰ ਦੇ, ਕਹੀ ਵੀ ਅੰਦਰ ਧਰ ਦੇ, ਖੁਰਪਾ ਵੀ ਅੰਦਰ ਧਰ ਦੇ, ਸਾਰੇ ਸੰਦ ਜਿਵੇਂ ਕਹਿੰਦੇ ਲਾਲਾ
ਉਹ ਨਹੀਂ ਗੱਲਾਂ ਤੋਂ ਅੱਗੇ ਸਾਹਿਬ ਆ।
ਉਹਨਾਂ ਨੇ ਉਹਦਾ ਲਾਲਾ ਆਪਦੀ ਦੁਕਾਨ ਦੇ ਸੌਦਾ ਪੱਤਾ ਸਾਂਭ ਕੇ ਜਾਂਦਾ। ਇਸੇ ਤਰ੍ਹਾਂ ਹੀ ਜੱਟ ਵੀ ਹੈ ਨਾ, ਆਪਦੇ ਸੰਦ ਅੰਦਰ ਸਾਂਭ ਕੇ ਜਾਂਦਾ, ਦਾਤੀ, ਪੱਲੀ, ਕੋਈ ਵੀ ਸਮਾਨ ਅੰਦਰ ਧਰ ਕੇ ਜਾਂਦਾ ਲਾ ਕੇ, ਫੇਰ ਸ਼ਾਮ ਨੂੰ ਘਰ ਨੂੰ ਜਾਂਦਾ।
ਉਹ ਮੁੰਡੇ ਦੇ ਪਰ ਤੋਂ ਹੀ ਮਰ
ਬਈ।
ਪੈਰ ਤੇ ਰੱਖ ਥੋੜਾ ਜਿਹਾ ਤੇ ਲੱਭੜ ਕੇ ਦਵਾਈ ਮਾੜਾ ਪਰ।
ਸਭ ਤੋਂ ਵੱਡੀ ਗੱਲ ਹੈ, ਜਿਵੇਂ ਦੇਖੋ ਲਾਲਾ ਆਪਦੀ ਦੁਕਾਨ ਦੀ ਪੂਜਾ ਕਰਦਾ ਹਨਾ। ਨਹੀਂ।
ਕੁਛ ਨਹੀਂ ਹੈਗਾ, ਉਰੀ ਖੜ ਜਾ, ਕੁਛ ਨਹੀਂ ਹੈ, ਕੁਛ ਨਹੀਂ ਹੈਗਾ ਪੁੱਤ, ਕੁਛ ਨਹੀਂ ਹੈ। ਕੀ ਆ? ਕੀ ਆ ਰੇ ਫਿਰ? ਕੀ ਆ? ਆ ਜਾ। ਆ ਜਾ ਪੁੱਤ, ਕਰ ਦੋ ਯਾਰ। ਕੀ ਆ ਇੱਧਰ ਹੈਗਾ ਕੁਛ?
ਕਿਤੇ ਹੁਣ ਕੀ ਕਰਨ?
ਕੀ ਆ ਹੁਣ ਇੱਧਰ? ਕੀ ਡਰਦਾ ਕਿਉਂ ਤੂੰ?
ਆ ਦੇਖੋ।
ਉਹ ਪਹਿਲਾਂ ਮੈਂ ਉਹ ਆਰਾਮ ਕਰਦਾ, ਡਰਦਾ ਕੀ ਹੈ? ਹੈ ਤਾਂ ਕੁੱਤਾ।
ਕੁੱਤਾ।
ਕੀ ਕਿੱਥੇ ਕੁੱਤਾ ਰੇ?
ਤੁਸੀਂ ਇਹਨੇ ਬੋਲਿਆ ਤੂੰ।
ਕੁੱਤਾ ਹੋ ਰਿਹਾ, ਤੁਸੀਂ ਕਿੱਥੇ ਆ?
ਹੈਂ?
ਕੁੱਤਾ ਆਤੀ ਆ ਦੇਖੋ।
ਨਹੀਂ।
ਚੱਲ ਚੱਲੀ ਪੁੱਤ।
ਕਿਉਂ ਘਰੇ?
ਹੋਰ।
ਨਹੀਂ, ਇੰਨੀ ਜਲਦੀ ਕਿਉਂ?
ਲੈ ਹੁਣ ਉਰੇ ਕੀ ਕਰਨਾ ਪੁੱਤ, ਪੌੜੀਆਂ ਨਹੀਂ, ਠੰਡ ਹੋ ਰਹੀ ਆ ਹੁਣ।
ਕੱਲ ਮੰਗੂ ਡੈਡੀ।
ਪੁੱਤ, ਹੁਣ ਘਰੇ ਕੰਮ ਕਰਾਂਗੇ ਜਾ ਕੇ, ਕੱਲ ਨੂੰ ਵੀਡੀਓ ਕਰਨੀ, ਉਹ ਤਿਆਰੀ ਵੇਰੀ ਕਰਨੀ ਵੀਡੀਓ ਦੀ ਕੱਲ ਦੀ ਬੱਚੇ।
ਡੈਡੀ, ਕੱਲ ਮੰਗੂ, ਸਾਹਮਣੇ ਤਾਂ ਨਹੀਂ ਕਰਨੀ।
ਮੈਂ ਤਾਂ ਕਰਨੀ ਆ ਪੁੱਤ, ਮੈਂ ਕੱਲ ਨੂੰ ਆਵਾਂਗਾ, ਆ ਜਾਓ ਕੱਲ ਮੇਰਾ ਐਂ ਕਰਦੇ ਹੋ ਪੁੱਤ ਤੁਸੀਂ।
ਹਾਂ ਮੰਮਾ।
ਚੱਲੀ ਆ ਜਾਓ, ਆ ਬੱਚੇ ਆ ਜਾਓ। ਇੱਧਰ ਆ, ਇਹਦੀ ਦੂਰ ਆ ਪੁੱਤ।
ਡੈਡੀ ਬੋਲੋ ਨਾ ਤੋਂ ਨਾ।
ਪੁੱਤ, ਕੱਲ ਨੂੰ ਆਵਾਂਗੇ ਹੁਣ। ਆ ਜਾਓ, ਚਲੋ ਜੀ, ਮੋੜੋ ਗੱਡੀ।
ਆਓ।
ਪੁੱਤ, ਬੋਲੇ ਕੰਮ ਕਰਦੇ ਹੋ।
ਮੇਰੀ ਗੱਲ ਵਿਚਾਲੇ ਰਹਿ ਗਈ।
ਮੈਂ ਤਾਂ ਤੁਰ ਕੇ ਜਾਊਂਗਾ।
ਹਾਂ, ਫਿਰ ਪੁੱਤ, ਬਾਪੂ ਦੀ ਗੱਲ ਸੁਣ ਲਈ ਪੂਰੀ। ਹਾਂ ਜੀ, ਦੱਸੋ।
ਮੇਰੀ ਗੱਲ ਵਿਚਾਲੇ ਰਹਿ ਗਈ। ਜਦੋਂ ਵੀ ਖੇਤੋਂ ਅਸੀਂ ਘਰ ਨੂੰ ਜਾਂਦੇ ਹਾਂ, ਦਾਤੀ, ਪੱਲੀ, ਖੁਰਪਾ, ਕਹੀ, ਕੁਹਾੜੀ, ਸਾਰਾ ਸਮਾਨ ਅੰਦਰ ਸਾਂਭ ਕੇ, ਹਨਾ, ਵੀ ਸਾਰਾ ਗੌਰ ਨਾਲ ਸਮਾਨ ਸਾਂਭ ਕੇ ਅੰਦਰ ਧਰ ਕੇ ਅਸੀਂ ਘਰ ਨੂੰ ਜਾਂਦੇ ਹਾਂ।
ਹਾਂ,
ਜਦੋਂ ਅਸੀਂ ਸਵੇਰੀ ਦੁਬਾਰੇ ਫੇਰ ਆਪਦੇ ਖੇਤ ਚ ਆਉਂਦੇ ਹਾਂ, ਜਿਵੇਂ ਲਾਲਾ ਜਾ ਕੇ ਆਪਦੀ ਦੁਕਾਨ ਨੂੰ ਮੱਥਾ ਟੇਕਦਾ, ਆਪਾਂ ਵੀ ਆਪਦੇ ਖੇਤ ਨੂੰ ਜਾ ਕੇ, ਆਪਦੇ ਕੋਠੇ ਨੂੰ ਜਾ ਕੇ ਮੱਥਾ ਟੇਕਿਆ ਕਰੋ।
ਠੇਕੇ ਦਾ ਪਤਾ ਫਿਰ ਭਾਈ।
ਹਰ ਸਭ ਨੂੰ ਹੋਰ ਨੂੰ ਵੀ ਕਹਿੰਦੇ ਅਸੀਂ ਵੀ ਜਿੱਥੋਂ ਇਹ ਰੁਜ਼ਗਾਰ ਆਪਣਾ, ਜਿੱਥੋਂ ਆਪਾਂ ਨੂੰ ਕੁਝ ਮਿਲਣਾ ਹਨਾ, ਇਹਦੀ ਪੂਜਾ ਕਰਿਆ ਕਰੋ, ਕੋਠਾ ਸਮਾਰ ਕੇ ਰੱਖਿਆ ਕਰੋ, ਸੁੰਭਰ ਸੋਰ ਕੇ ਰੱਖਿਆ ਕਰੋ। ਦੇਖੋ ਆਪਣੀ ਦੁਕਾਨ ਆ, ਜਿਵੇਂ ਆਪਾਂ ਕਹਿ ਦਈਏ ਕਿ ਇਹ ਇੱਥੇ ਆਪਾਂ ਪੂਜਾ ਕਰਾਂਗੇ ਆਪਦੇ ਖੇਤ ਦੀ। ਖੇਤ ਕਹਿੰਦਾ ਮੇਰਾ ਜ਼ਿਮੀਂਦਾਰ ਜੇ ਨਾ ਦੋ ਦਿਨ ਨਾ ਆਵੇ, ਉਧਰ ਜਾਂਦਾ ਖੇਤ। ਅੱਗੇ ਪਹਿਲਾਂ ਬੁੜੇ ਕਹਿੰਦੇ, ਹਾਂਜੀ ਹਾਂ, ਉਧਰ ਜਾਂਦਾ ਜ਼ਿਮੀਂਦਾਰ ਹਨਾ।
ਬੋਲੀਏ ਬੋਲੀਏ ਬੋਲੀਏ
ਖੇਤ ਕਹਿੰਦਾ ਮੇਰਾ ਮਾਲਕ ਡੇਲੀ ਖੇਤ ਆਵੇ। ਸਭ ਤੋਂ ਵੱਡੀ ਗੱਲ ਆ ਕੇ ਆਪਦੇ ਪਹਿਲਾਂ ਸਭ ਤੋਂ ਪਹਿਲਾਂ ਕੋਠਾ ਸੁੰਭਰੋ, ਕੋਠਾ ਸੁੰਭਰ ਕੇ ਉੱਥੇ ਜੇ ਧੂਪ ਬੱਤੀ ਆਦੀ ਹੋ ਜੇ, ਉਹਦੇ ਵਰਗੀ ਕੋਈ ਰੀਸ ਨਹੀਂ ਹੈ।
ਬੋਲੀਏ ਬੋਲੀਏ।
ਬਾਕੀ ਹੋਰ ਆਪਣੀਆਂ ਫੋਟੋਆਂ ਗੁਰੂਆਂ ਦੀਆਂ ਲਾ ਕੇ ਰੱਖੋ, ਗੁਰੂਆਂ ਦੀਆਂ ਫੋਟੋਆਂ ਜ਼ਰੂਰੀ ਨੇ। ਆਪਾਂ ਮੱਥਾ ਟੇਕ ਕੇ ਸਾਰੇ ਕੰਮ ਧੰਦੇ ਲੱਗਦੇ ਆ। ਦੇਖੋ ਸਭ ਤੋਂ ਪਹਿਲਾਂ ਰੱਬ ਦਾ ਨਾਮ ਲੈਣਾ ਜ਼ਰੂਰੀ ਹੈ ਹਨਾ, ਜਿਹੜਾ ਰੱਬ ਆ ਉਹ ਜ਼ਰੂਰੀ ਆ ਬਈ ਰੱਬ ਦੀ ਪੂਜਾ ਕਰਨੀ। ਦੇਖੋ ਆ ਬੱਚਿਆਂ ਦਾ ਰੂਪ ਆ, ਜਿਹੜੇ ਬੱਚੇ ਨੇ ਰੱਬ ਦਾ।
ਜਿਹੜਾ ਭਾਈ ਰੱਬ ਆ ਨਾ, ਰੱਬ ਦਾ ਕਿੱਥੇ ਕਿੱਥੇ ਆ?
ਹਾਂਜੀ ਹਾਂ, ਧਰਤੀ 'ਚ, ਹਾਂ ਬਿਲਕੁਲ ਹਾਂ।
ਰੱਬ ਇੱਥੇ ਆ ਧਰਤੀ 'ਚ, ਜਾਂ ਬੱਚਿਆਂ 'ਚ ਆ, ਜਾਂ ਦਰਖਤਾਂ 'ਚ ਆ ਰੱਬ। ਰੱਬ ਉੱਪਰ ਨਹੀਂ, ਉੱਥੇ ਨਹੀਂ ਰੱਬ ਹੈਗਾ, ਆਪਾਂ ਕਿ ਉੱਪਰ ਉੱਪਰ ਆ।
ਰੱਬ ਜਿਹੜੇ ਛੋਟੇ ਛੋਟੇ ਬੱਚੇ ਉਹ ਉੱਥੇ ਤਾਂ ਬੱਚੇ ਬੈਠੇ ਨੇ ਚਿੜੀਆਂ ਦੇ, ਜਾਨਵਰਾਂ ਦੇ, ਰੱਬ ਉਹਨਾਂ ਦੇ ਵਿੱਚ
ਜਾਨਵਰਾਂ 'ਚ ਆ। ਜਾਂ ਬਹੁਤ ਨਿੱਕੇ ਨਿੱਕੇ ਕੀੜੇ ਫਿਰਦੇ ਨੇ ਜਾਂ ਜੰਤੂ, ਉਹਨਾਂ 'ਚ ਰੱਬ ਬਾਈ।
ਕੀੜੇ, ਹਾਂ ਉਹਨਾਂ ਨੂੰ ਬਚਾਓ। ਜੇ ਤੁਹਾਡੇ ਪੈਰ ਥੱਲੇ ਕੋਈ ਵੀ ਕੀੜਾ ਆਉਂਦਾ ਉਹਨੂੰ ਬਚਾਓ ਦੇ ਜਿੰਨਾ ਹੋ ਸਕੇ। ਦੇਖੋ ਆਪਾਂ ਪਾਪਾਂ ਦੇ ਉਹਦੇ ਪੁਤਲਿਆਂ ਜਿਵੇਂ ਕਹਿੰਦੇ ਨੇ ਪਾਪ ਹੁੰਦੇ ਨੇ ਆਪਾਂ ਤੋਂ, ਪਰ ਬਚਾਓ ਜਿੰਨਾ ਹੋ ਸਕੇ। ਕਿਹਦੇ ਵਾਸਤੇ ਕੋਈ ਅਸੀਂ ਤਾਂ ਲਾ ਲਓ ਜੇ ਕਿਤੇ ਸਾਨੂੰ ਖੱਡ ਚੂਹੇ ਦੀ ਖੱਡ ਲਿਕੜਾਈ, ਚੂਹੇ ਨੂੰ ਅਸੀਂ ਦਵਾ ਲਾਂਗੇ ਵੀ ਲੰਘ ਜਾ ਯਾਰ, ਹੋਰ ਪਾਸੇ ਲੰਘ ਜਾ, ਸਾਤੋਂ ਮਰਦਾ ਨਹੀਂ ਹੈਗਾ ਉਹ।
ਫਿਰ ਵੀ ਇਹ ਕੁੱਤਾ ਖਾ ਜਾਂਦਾ ਆਪਣਾ ਕਦੇ ਕਦੇ।
ਕੁੱਤਾ ਚੱਲ ਕੁੱਤਾ ਖਾਵੇ ਨਾ, ਸਾਤੋਂ ਆਪਦੇ ਹੱਥੋਂ ਪਾਪ ਨਹੀਂ ਹੁੰਦਾ, ਪਤਾ ਨਹੀਂ ਕੀ ਕੁਦਰਤ ਵੱਲੋਂ ਸਾਨੂੰ।
ਨਾ ਤਾਂ ਦੇਖਿਆ ਜੀ ਮੈਂ, ਅਸੀਂ ਨਿੱਕੇ ਨਿੱਕੇ ਹੁੰਦੇ ਬਾਪੂ ਦੇਖਿਆ ਵਾਰੀ ਜੇ ਨਾ ਕੋਈ ਕੀੜਾ ਵੀ ਫਿਰਦਾ ਹੁੰਦਾ ਸਾਹਮਣੇ, ਮੰਨ ਲਾ ਪਰੇ ਫਿਰਦਾ ਕੀੜਾ ਕੰਡਾ ਕੋਈ ਨਿੱਕਾ ਜਿਹਾ ਜਾਨਵਰ ਕੋਈ, ਬਾਪੂ ਐ ਡੱਕਾ ਲੈ ਕੇ ਡੱਕੇ ਦੇ ਉੱਪਰ ਚੱਲ ਕੇ ਉਹਨੂੰ ਪਰਾਂ ਕਰਦਾ ਵੀ ਹਾਂ ਕਿਸੇ ਦੇ ਪੈਰ ਤੇ ਨਾ ਹੱਲੇ ਨਾ ਆਵੇ।
ਹਾਂਜੀ ਹਾਂ, ਉਹਨੂੰ ਉਰਾ ਪਰਾਂ ਕਰਕੇ ਵੀ ਉਹ ਚ ਵੀ ਜਾਨ ਆ ਚੀਜ਼ ਹਨਾ, ਵੀ ਉਹ ਚ ਵੀ ਜਾਨ ਆ ਜੇ ਆਪਾਂ ਕਹਿੰਦੇ।
ਬਾਕੀ ਆ ਦੇਖੋ ਜੀ, ਆ ਪਾਣੀ ਭਰ ਕੇ ਜੀ ਆਪਾਂ ਨੇ ਜਾਨਵਰਾਂ ਵਾਸਤੇ।
ਹਾਂਜੀ ਹਾਂ, ਆਹ ਜਾਨਵਰਾਂ ਵਾਸਤੇ ਹੀ ਪਾਣੀ
ਆ ਦੇਖੋ, ਆ ਦੀ ਗਈ ਇੱਕ ਪਾਣੀ ਚ ਪਾਓ ਯਾਰ, ਪਾਉਣ ਵਾਲਾ ਪਾਣੀ ਚ ਹੋਰ
ਹੁਣ ਆਹ ਪਾਣੀ ਪਾਉਣ ਵਾਲਾ ਉਹ ਪਾਵਾਂਗੇ ਚ ਲਿਆ ਕੇ।
ਲੈ ਬੱਚਾ ਪਾ ਦੋ।
ਪਾ ਦਿੰਦੇ ਆ।
ਪਾ ਲਓ ਜੀ, ਹੋਰ ਪਾ ਲਓ ਫਿਰ ਕੀ ਆਣਾ। ਆਹ ਸਮਾਨ ਆਪਾਂ ਕੱਲ ਨੂੰ ਯਾਰ ਸਾਰਾ ਚੱਕੀ ਆਏ ਐਤਵਾਰ ਨੂੰ, ਆਹ ਕਬਾੜ ਇੱਧਰ ਬਾਬੇ। ਪਾ ਲਓ ਜੀ ਪਾਣੀ, ਆ ਦੇਖੋ। ਲਓ ਜੀ, ਪਾਣੀ ਪਾਤਾ ਭਾਈ ਜਾਨਵਰਾਂ ਨੂੰ, ਆ ਦੇਖੋ।
ਦੇਖੋ, ਜਾਨਵਰ ਥੱਲੇ ਨਹੀਂ ਬਹਿ ਕੇ ਪਾਣੀ ਪੀਂਦੇ ਹੈਗੇ। ਉਹ ਤਾਂ ਖਾਲਾਂ ਹੋਰ ਥਾਂ ਬਥੇਰੇ ਹੁੰਦੇ ਨੇ, ਉੱਥੇ ਨਹੀਂ ਬਹਿ ਕੇ ਪਾਣੀ ਪੀਂਦੇ ਹੈਗੇ। ਉੱਥੇ ਤਾਂ ਨਹੀਂ ਪੀਂਦੇ, ਉਹਨਾਂ ਨੂੰ ਕੁੱਤੇ ਬਿੱਲੇ ਦਾ ਡਰ ਆ ਵੀ ਹਾਏ ਕੁੱਤਾ ਬਿੱਲਾ ਨਾ ਚੱਕ ਲੇ ਕਿਤੇ ਕੋਈ। ਤਾਂ ਕਰਕੇ ਆਪਣੇ ਖੇਤ ਕੋਠਿਆਂ ਵਾਲੇ ਵੀ ਇਹੋ ਜਿਹੇ ਭਾਂਡੇ ਟੰਗੋ ਤੁਸੀਂ, ਜਿੱਥੇ ਜਾਨਵਰ ਬਹਿ ਕੇ ਪਾਣੀ ਪੀਣੇ, ਚਿੜੀ ਜਨੌਰ।
ਪਾਣੀ ਪੀ ਲੈਣਾ। ਜਾਨਵਰੋ ਚੱਲੀਏ ਘਰੇ ਜਾਨਵਰੋ।
ਹਾਂ, ਚਲੋ ਜੀ, ਹੁਣ ਆਪਾਂ ਘਰ ਨੂੰ ਚੱਲਦੇ ਹਾਂ।
ਜਾਨਵਰੋ ਚੱਲੀਏ ਬੱਚਿਓ।
ਚਲੋ ਪੁੱਤ,
ਚਲੋ ਜੀ, ਹੁਣ ਕੱਲ ਨੂੰ ਆਵਾਂਗੇ ਬੱਚੇ। ਦੇਖੋ, ਆਪਾਂ ਦਿਰਬੇ ਜਾਵਾਂਗੇ ਕੱਲ ਨੂੰ, ਉੱਥੇ ਗੋਲ ਗੱਪੇ ਖਾ ਲਓ ਤੁਸੀਂ, ਠੀਕ ਹੈ?
ਆਪਾਂ ਮਾਮੂ ਨਾਲ ਟਰੈਕਟਰ ਜਾ ਕੇ।
ਹੋਰ ਕੋਈ ਚੀਜ਼ ਹੈਗੀ ਆ?
ਕੀ ਹੈ ਉਹਦੇ ਚ ਹੁਣ ਦੁਕਾਨ ਲੱਗੀ ਹੈ?
ਹੁਣ ਤੂੰ ਰੱਜ ਲਿਆ, ਰੱਜ ਲਿਆ ਤੂੰ।
ਆ ਦੇਖੀ, ਆ ਦੇਖਾ ਖਜ਼ਾਨਾ ਰੱਖਿਆ ਦੇ ਵਾਸਤੇ ਸਕੂਟਰੀ ਦਾ
ਹਾਂ ਦੇ ਹੋਰ ਰੱਜ ਲਿਆ, 100 150 ਰੁਪਿਆ ਲਵਾਤਾ।
ਵੀ ਹਾਂ, ਉਰੇ ਸਮਾਨ ਹੁੰਦਾ ਇਹ ਚ। ਉਹ ਚੱਲ ਕੋਈ ਨਾ ਭਾਈ, ਜਵਾਕਾਂ ਵਾਸਤੇ ਫਿਰਦੇ ਆ, ਜੇ ਪੂਰਾ ਖਾ ਲੈਣਗੇ ਫਿਰ ਕੀ ਹੁੰਦਾ।
ਉਹ ਪਰ ਐ ਘਰੋਂ ਇਹਨਾਂ ਨੂੰ ਮਨਾਹੀ ਆ ਥੋੜੀ ਜੀ ਤੇ ਖੇਤ ਆ ਕੇ ਮੌਜ ਮਸਤੀ ਕਰ ਲੈਂਦੇ ਨੇ।
ਉਰੇ ਆ ਕੇ ਚੋਰੀ ਛਪਾਰੀ ਫਿਰ ਮੂੰਹ ਮਾਰ ਜਾਂਦੇ ਕਦੇ ਕਦੇ।
ਹਾਂ, ਵੀ ਕਿ ਸਾਨੂੰ ਗਾਲਾਂ ਤਾਂ ਮਿਲਦੀਆਂ ਨੇ ਵੀ ਤੁਸੀਂ ਖੇਤ ਲਾਏ ਇਹਨੂੰ, ਉੱਥੇ ਜਾ ਕੇ ਖਵਾ ਪਿਆ ਨੂੰ, ਫਿਰ ਖੰਘ ਹੁੰਦੀ ਹੈ, ਫਿਰ ਡਾਕਟਰ ਤੇ ਜਾਣਾ ਪੈਂਦਾ, ਚੱਕ ਕੇ ਸਾਨੂੰ ਲਿਜਾਣਾ ਪੈਂਦਾ ਫਿਰ, ਹਨਾ ਪੈਸੇ।
ਦੇਖ, ਸ਼ਾਮ ਨੂੰ ਤਾਂ ਰਾਤ ਨੂੰ ਹੀ ਪਤਾਰੇ ਲੈ ਕੇ ਜਾਂਦੇ ਹੁੰਦੇ ਆ।
ਹਾਂ, ਸਹਿ ਤਾਂ ਫਿਰ ਰਾਤ ਨੂੰ ਭੱਜਦਾ ਫਿਰ ਪਟਿਆਲੇ ਤੋਂ ਇਹਨਾਂ ਨੂੰ ਦਵਾਈ ਲੱਗਦੀ।
ਚਲੋ ਚੱਲੀਏ ਪੁੱਤ ਓਏ।
ਮੈਨੂੰ ਤਾਂ ਰਾਤ ਕੁਮਾਰ ਤੇ ਲੱਗਦੀ ਆ,
ਜਿਉਂਦੇ ਵਾਸਤੇ ਰਹੋ ਭਾਈ, ਪਰਮਾਤਮਾ ਚੜ੍ਹਦੀ ਕਲਾ ਰੱਖੇ ਤੁਹਾਡੀ, ਹਨਾ।
ਚੱਲੀਏ ਜੀ।
ਪਰ ਮੈਨੂੰ ਤਾਂ ਰਾਜ ਕੁਮਾਰ ਦੇ ਲੱਗਦੀ ਆ ਦਵਾਈ ਦਿਰਬੇ ਵਾਲੇ ਦੇ।
ਹਾਂਜੀ ਹਾਂ ਹਾਂ, ਚਲੋ
ਪੁੱਤ ਕਾਹਨੂੰ ਬਿਮਾਰ ਹੋਵੇ ਕੋਈ, ਚੰਗੇ ਭਲੇ ਰਹੋ ਪੁੱਤ ਤੁਸੀਂ ਤਾਂ।
ਮੈਨੂੰ ਦੇਖੀ ਦੀ, ਮੈਨੂੰ ਦੇਖੀ ਦੀ ਯਾਰ ਉਹਦੀ
ਹਾਂ, ਸਾਰੇ ਖੁਸ਼ੀਆਂ ਰੱਖੋ, ਸਭ ਨੂੰ ਤੰਦਰੁਸਤੀ ਹੋਵੇ। ਆਏ ਹਾਏ, ਚੱਲ ਪੁੱਤ ਆਏ।
ਉਹ ਤਾਂ ਆਪਾਂ ਹੁਣ ਕੱਲ ਨੂੰ ਆਵਾਂਗੇ, ਆਪਾਂ ਕਹਿੰਦਾ ਉਹ ਜਿੱਥੇ ਬੱਚੇ ਹੋਏ ਕਹਿੰਦਾ ਉਹਦੇ ਆਪਣੇ ਜਿੱਥੇ ਕਹਿੰਦਾ ਬੱਚੇ ਹੋਏ
ਆਏ ਹਾਏ, ਲੈ ਮੇਰੇ ਤੋਂ ਨਹੀਂ ਚੱਲਦੀ ਗੱਡੀ ਤੇਰੀ, ਚਲਾ
ਕੱਟ ਲਾ ਦੇ।
ਡਡੇਰੀਆਂ ਦੇ ਬੱਚੇ ਭਾਲ ਕੇ ਉਹ ਦਿਖਾਵਾਂਗੇ ਤੁਹਾਨੂੰ, ਠੀਕ ਆ?
ਦਿਖਾਵਾਂਗੇ ਤੁਹਾਨੂੰ। ਹਾਂ ਜੀ, ਲੈ ਚੱਲ ਪੁੱਤ, ਕਰੇ ਕੰਮ
ਉਧਰ ਨਾ ਦੁਕਾਨ ਕੋਲ।
ਪਿੱਛੇ ਪਏ, ਪਿੱਛੇ ਪਏ ਪੁੱਤ।
ਕਰ ਸਹਿ ਪਿੱਛੇ ਆ ਪੁੱਤ,
ਨਾ ਡੈਡੀ, ਸ਼ਾਮ ਨੂੰ ਆ ਬੈਠੀ ਸੀ।
ਕੱਲ ਨੂੰ ਪਾਰਟੀ ਕਰ ਲਾਂਗੇ ਆਪਾਂ। ਮੇਰੀ ਪਹਿਲਾਂ ਮੇਰੀ ਕੱਲ ਨੂੰ ਪਾਰਟੀ ਕਰ ਲਾਂਗੇ।
ਜਾਂ ਮੰਨਦੇ ਨਹੀਂ ਹੈਗੇ ਫਿਰ ਕੀ ਫਾਇਦਾ ਇਹਨੂੰ ਤੇ ਤੜਕੇ ਤੋਂ।
ਦਰੋਜ਼ ਆਈ ਬੈਠਦੀ ਆ।
ਗੱਲ ਕੱਲ ਨੂੰ ਪਾਰਟੀ ਕਰੇਗਾ ਨਾ ਦੱਸ?
ਤਾਂ ਕੱਲ ਨੂੰ ਕਰਨੀ ਹੈ ਨਾ,
ਡੈਡੀ, ਕਰੂੰਗਾ ਤਾਂ ਹੈਗਾ, ਪਰ ਰੋਜ਼ ਬੈਠਦੀ ਆ।
ਪਰ ਕੱਲ ਨੂੰ ਟਾਈਮ ਬੈਠਾ।
ਕੱਲ ਨੂੰ ਪਾਰਟੀ ਕਰੇਗਾ?
ਹਾਂ, ਜਾਂ ਮੰਨਦੀ ਲੈ ਲਾ ਲੈ ਲਾ ਪਾਰਟੀ ਇਹਦੀ।
ਮੇਰੀ ਗੱਲ ਮੰਨੂਗਾ? ਮੇਰੀ ਗੱਲ ਮੰਨੂ, ਇਹ ਮੇਰੀ ਗੱਲ ਮੰਨਦਾ ਹੁੰਦਾ।
ਹਾਂ, ਜਮੀ ਨਹੀਂ ਮੰਨਦਾ ਹੈਗਾ, ਮਹਾ ਮਖਾ ਜਮੀ ਨਹੀਂ ਮੰਨਦਾ, ਚਾਹੇ ਕੁਛ ਮਰਜੀ ਹੋ ਤੇ।
ਡੈਡੀ, ਪਰ ਦੇਖੋ।
ਆ ਹੁਣ ਦੇਖੀ, ਆ ਦੇਖੀ, ਉਹ ਆ ਦੇਖੀ,
ਇਹ ਜੱਟ ਦੀ ਅੜੀ ਇਹ ਸਾਲੀ ਇਹੀ ਜੀ
ਠੀਕ
ਮੈਂ ਕਰੀ,
ਆ,
ਆ,
ਆ ਦੇਖ, ਉਹ ਮੰਨ ਗਿਆ, ਦੇਖ, ਆ ਦੇਖ, ਉਹ ਮੰਨ ਗਿਆ, ਦੇਖ, ਉਹ
ਜੱਟ ਦੀ ਅੜੀ ਇਹੀ ਜੀ ਆ, ਕਦੇ ਜੱਟ ਮੁੜਦਾ ਹੀ ਨਹੀਂ ਜਾ ਵਗ ਜੇ।
ਠੀਕ ਆ,
ਠੀਕ ਆ,
ਮੰਨ ਗਿਆ, ਦੇਖ।
ਪਿੱਛੇ ਬੈਠ।
ਮੰਨ ਗਿਆ ਇਹ ਤਾਂ, ਠੀਕ ਆ ਇਹ ਤਾਂ।
ਤੈਨੂੰ ਕਿਹਾ ਨਹੀਂ, ਮੇਰੀ ਮੰਨਦਾ ਇਹ। ਇਹ ਪਿੱਛੇ ਬਹਿ ਜਾ ਕੇ ਦੇਖੀ, ਉਹ ਬਹਿ ਜਾ ਪਿੱਛੇ ਜਾ ਕੇ।
ਹਾਂ ਜੀ ਹਾਂ, ਆਏ ਚੱਲ, ਜੱਟ ਦੀ ਅੜੀ ਇਹੀ ਆ ਕਹਦੇ ਹਨਾ।
ਬਹੁਤ ਪੱਕਾ ਬੰਦਾ ਇਹ। ਇਹ ਪੱਕਾ ਬੰਦਾ ਪੂਰਾ ਹੈ।
ਬੋਲੇ ਸੋ ਨਿਹਾਲ ਬੁਲਾ ਦੇ ਫਿਰ, ਕਹਦੇ ਨਿਹਾਲ ਹੋ ਜਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਕਲਗੀਧਰ ਦੇਵਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਯਾ
ਕਾਲ। ਚਲੋ ਚੱਲੀਏ ਪੁੱਤ ਓਏ,
ਹੁੰਦਾ ਗੱਜ ਕੇ
ਨਿਹਾਲ ਹੋ ਜਾਵੇ।
ਚੱਲੀਏ ਚੱਲੀਏ, ਚਲੋ ਚੱਲੀਏ, ਚਲੋ ਚੱਲੀਏ ਪਾ।
ਹਾਂਜੀ, ਹੁਣ ਵਾਰੀ ਆ ਕਮੈਂਟਾਂ ਦੀ, ਕਿਉਂਕਿ ਕਾਫੀ ਦਿਨ ਹੋ ਗਏ ਆਪਾਂ ਨੇ ਕਮੈਂਟ ਨਹੀਂ ਬੋਲੇ, ਹਨਾ। ਸਭ ਤੋਂ ਪਹਿਲਾ ਨਾਮ ਹੈਗਾ ਜੀ ਸੋਨੀ ਉੱਪਲ, ਲਖਵਿੰਦਰ ਸਿੰਘ ਲੱਖ ਭੰਗੂ ਤੇ ਆਸ਼ੂ ਪ੍ਰੀਤ, ਉਦੇਭਾਨ ਸਿੰਘ, ਬਲਦੇਵ ਸਿੰਘ ਸੰਧੂ, ਸਰਬਜੀਤ ਕੌਰ, ਮੱਲ ਸਿੰਘ ਮਾਨ ਕੈਨੇਡਾ ਤੋਂ ਜੀ, ਕੁਲਵਿੰਦਰ ਸਿੰਘ, ਮੁਹੰਮਦ ਤਾਰਿਕ ਕਾਹਲੋਂ ਜੱਟ ਪਾਕਿਸਤਾਨ ਤੋਂ। ਇਹ ਬਾਰ-ਬਾਰ ਕਮੈਂਟ ਕਰੀ ਜਾਂਦੇ ਨੇ ਵੀ ਕਾਲਾ ਸਿੰਘ ਜੀ ਦਾੜ੍ਹੀ ਵੱਡੀ ਹੋ ਰਹੀ ਆ, ਕਟਵਾ ਦਿਓ, ਹੈ ਨਾ। ਉਹਨਾਂ ਦਾ ਜੀ ਅੰਮ੍ਰਿਤ ਛਕਿਆ ਹੋਇਆ, ਉਹ ਦਾੜ੍ਹੀ ਨਹੀਂ ਕਟਵਾ ਸਕਦੇ ਤੇ ਆਪਾਂ ਗੁਰਸਿੱਖੀ ਪਰਿਵਾਰ ਆ ਤੇ ਆਪਾਂ ਦਾੜ੍ਹੀ ਨੂੰ ਕੈਂਚੀ ਨਹੀਂ ਲਗਵਾਉਂਦੇ ਹੈਗੇ ਜੀ। ਤੇ ਹੁਣ ਤੁਸੀਂ ਦਾੜ੍ਹੀ ਬਾਰੇ ਦੁਬਾਰਾ ਕਮੈਂਟ ਨਾ ਕਰਿਓ, ਕਿਉਂਕਿ ਪਹਿਲਾਂ ਬਾਪੂ ਜੀ ਦੀ, ਡੈਡੀ ਦੀ ਰੱਖੀ ਹੋਈ ਆ, ਹੈ ਨਾ। ਤੇ ਅਗਲਾ ਨਾਮ ਹੈਗਾ ਬਬਲੀ ਹੰਗਾ ਕੈਲਗਰੀ ਤੋਂ ਜੀ, ਜਸਪਾਲ ਕੌਰ ਸੁਖਮਨ, ਰਾਜਵਿੰਦਰ ਕੌਰ ਯੂਕੇ ਤੋਂ ਜੀ, ਗੁਰਦੀਪ ਤੇ ਗਗਨਦੀਪ ਤੇ ਗੁਰਸ਼ਰਨ ਜਲਵੇੜਾ, ਕਰਨ ਬਰਾੜ, ਘੁਮਾਣ ਗੇਮਿੰਗ ਭੁੱਲਰ, ਨਵਜੋਤ ਕੌਰ, ਸੰਦੀਪ ਕੌਰ, ਗੁਰਪ੍ਰੀਤ ਸਿੰਘ ਦਾ ਫਨੀ ਵੌਇਸ, ਜਸਕਰਨ ਰੰਧਾਵਾ, ਗੁਰਦੀਪ ਸ਼ੋਕਰ, ਖੇਤਾਂ ਵਾਲਾ ਜੱਟ, ਸਬਨੂਰ ਸਰੋਹ ਲੁਧਿਆਣੇ ਤੋਂ, ਪ੍ਰਦੀਪ ਸਿੰਘ ਨਵਜੋਤ ਵੱਲ ਢੀਂਡਸਾ, ਮਨਕੀਰਤ ਸਿੰਘ ਚਹਿਲ ਤੇ ਮੁਹੰਮਦ ਅਫਜ਼ਲ, ਕੁਲਵੰਤ ਸਿੰਘ, ਬਲਦੇਵ ਸਿੰਘ ਬੜੈਚ ਸਲੇਮਪੁਰ ਤੋਂ ਜੀ, ਹਰਭਜਨ ਕੌਰ ਪੰਚਕੂਲੇ ਤੋਂ, ਦੀਪ ਹਰੀਕਾ, ਅਮਰਜੀਤ ਕੌਰ ਚੋਟੀਆਂ ਤੋਂ ਜੀ, ਅਮਿਤ ਅਛਰਾ, ਬਲਵੰਤ ਸਿੰਘ ਸੇਖੋਂ USA ਤੋਂ ਜੀ, ਤੇ ਰਵਿੰਦਰ ਕੌਰ, ਸੁਮਨ ਜੈ, ਮਨਜਿੰਦਰ ਸਿੰਘ ਭੁੱਲਰ ਖੇੜੀ, ਪਛਿੱਤਰ ਸਿੰਘ, ਹਰਮਨ ਸਿੰਘ ਸ਼ੇਰਗਿੱਲ ਤੇ ਦਿਆਲਗੜ੍ਹ ਤੋਂ, ਪ੍ਰੇਮ ਸਿੰਘ, ਸੁਮੇਰਾ ਅਫਜ਼ਲ, ਮਨਜੀਤ ਕੌਰ ਭੁੱਲਰ, ਨਿਰਮਲ ਢਿੱਲੋਂ, ਕੁਲਵੰਤ ਸਿੰਘ ਜੱਸ ਬਰਾੜ, ਜੈਸਮੀਨ, ਲਖਵੀਰ ਸਿੰਘ, ਜਸਵਿੰਦਰ ਕੌਰ, ਮੰਨੂ ਗਰੇਵਾਲ, ਪਿੰਦਰ ਸਿੰਘ ਵੀਰੋਵਾਲ ਤੋਂ ਜੀ, ਨਸੀਬ ਕੌਰ, ਗੁਰਦੇਵ ਸਿੰਘ, ਵਿਪਨ ਕੁਮਾਰ, ਸ਼ਬੀਰ ਪਾਕਿਸਤਾਨ ਤੋਂ ਜੀ। ਅਗਲਾ ਨਾਮ ਹੈਗਾ ਤੂਰ ਕੈਫੇ ਰੰਧਾਵਾ, ਸੰਦੀਪ ਕੌਰ, ਸੁਮਨ ਜੈ। ਔਰ ਅਗਲਾ ਨਾਮ ਹੈਗਾ ਜੀ ਹਰਜਪ ਕੌਰ ਟੱਚ, ਰਾਮਨ ਮਿੱਤਲ, ਗੁਰਜੰਟ ਸਿੰਘ ਜੱਟ ਜੱਟ, ਕਿਰਨਪਾਲ, ਹੈ ਨਾ, ਜੈਮੀ ਫਨ, ਬਲਦੇਵ ਸਿੰਘ। ਤੇ ਇਹ ਸਾਰੇ ਕਮੈਂਟ ਸੀ ਜੀ ਜਿਹੜੇ ਆਪਾਂ ਨੂੰ ਆਏ ਨੇ, ਹੈ ਨਾ। ਸਾਰਿਆਂ ਦਾ ਬਹੁਤ ਸਾਰਾ thank you ਜੀ, ਬਹੁਤ ਸਾਰਾ ਧੰਨਵਾਦ, ਬਹੁਤ ਸੋਹਣੇ ਕਮੈਂਟ ਕਰਦੇ ਹੋ, ਹੈ ਨਾ। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਕਰ ਦਿਆ ਕਰੋ ਪਲੀਜ਼। ਜਿਹੜਿਆਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤੇ ਜਿਹੜਿਆਂ ਦਾ ਕੀਤਾ ਹੋਇਆ ਉਹਨਾਂ ਦਾ ਬਹੁਤ ਸਾਰਾ thank you ਜੀ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ ਕੋਈ ਘੈਂਟ ਜਿਹਾ ਵਲੌਗ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।